ਹੁਣ ਇਸੇ ਵਿਸ਼ੇ ਨੂੰ ਲੈ ਕੇ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੀਐੱਮ ਮੋਦੀ ਕਾਫੀ ਦਿਨਾਂ ਤੋਂ ਵਿਦੇਸ਼ ਯਾਤਰਾ ਤੇ ਨੇ, ਉਹਨਾਂ ਨੇ ਟਰੰਪ ਨਾਲ ਕੀਤੀ ਹੈ ਮੁਲਾਕਾਤ। ਮੁਲਾਕਾਤ ਕਰਨ ਤੋਂ ਬਾਅਦ ਉਹਨਾਂ ਦਾ ਇੱਕ ਨਵਾਂ ਸੁਨੇਹਾ ਸਾਹਮਣੇ ਆਇਆ, ਨਵਾਂ ਇੱਕ ਸੰਦੇਸ਼ ਆਇਆ ਲੋਕਾਂ ਦੇ ਲਈ, ਭਾਰਤ ਦੇ ਲਈ। ਕੀ ਕੁਝ ਕਿਹਾ, ਕੀ ਕੁਝ ਉਹਨਾਂ ਨੇ ਟਰੰਪ ਨਾਲ ਗੱਲਬਾਤ ਕੀਤੀ ਹੈ, ਉਹ ਸਾਰੀ ਜਾਣਕਾਰੀ ਤੁਹਾਨੂੰ ਦਵਾਂਗੇ। ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਜੁੜੇ ਨੇ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸੰਜੀਵ ਸ਼ਰਮਾ ਜੀ, ਸਵਾਗਤ ਤੁਹਾਡਾ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੰਜੀਵ ਸ਼ਰਮਾ ਜੀ, ਕੀ ਅਜਿਹਾ ਸੁਨੇਹਾ ਆ ਚੁੱਕਿਆ ਹੈ, ਲੋਕ ਸੁਣਨ ਨੂੰ ਵੀ ਬੇਕਰਾਰ ਨੇ, ਕੀ ਕੁਝ ਅਜਿਹਾ ਹੋਇਆ ਹੈ?
ਦੇਖੋ ਸੋਢੀ ਸਾਹਿਬ, ਦੋ ਦੇਸ਼ ਦੇ ਪ੍ਰਧਾਨ ਮੰਤਰੀਆਂ ਦੀ ਦੇਖੋ ਇੱਕ ਮੀਟਿੰਗ ਹੋਈ ਹੈ ਜੀ, ਜਿਹਦੇ ਵਿੱਚ ਨਰਿੰਦਰ ਮੋਦੀ ਜੀ ਤੇ ਟਰੰਪ ਦੀ ਜਿਹੜੀ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ, ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈ ਜੀ।
ਜੀ। ਜੀ ਜੀ।
ਗੱਲਬਾਤ ਹੋਈ ਹੈ ਜਿਹੜੇ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ 104 ਵਿਅਕਤੀ ਜਿਹੜਾ ਡਿਪੋਰਟ ਹੋ ਕੇ ਆਇਆ ਸੀਗਾ ਉਹਨਾਂ ਬਾਰੇ, ਤੇ ਜੇ ਬਾਕੀ ਜਿਹੜੇ ਹੋਰ ਉੱਥੇ ਇਸ ਤਰੀਕੇ ਨਾਲ ਰਹਿ ਰਹੇ ਆ ਉਹਨਾਂ ਨੂੰ ਭਾਰਤ ਦੇ ਵਿੱਚ ਲਿਆਉਣ ਵਾਸਤੇ, ਜਾਂ ਅਗਰ ਉਹ ਅਮਰੀਕਾ ਉਹਨਾਂ ਨੂੰ ਭੇਜਦੀ ਹੈ ਤਾਂ ਭਾਰਤ ਤੋਂ ਵਾਪਸ ਲਵੇਗਾ, ਇਸ ਗੱਲ ਦੀ ਕਿਤੇ ਨਾ ਕਿਤੇ ਨਰਿੰਦਰ ਮੋਦੀ ਜੀ ਨੇ ਗੱਲਬਾਤ ਕੀਤੀ ਹੈ ਜੀ।
ਜੀ। ਕੀ ਤੁਹਾਨੂੰ ਲੱਗਦਾ ਨਹੀਂ ਸ਼ਰਮਾ ਜੀ ਵੀ ਜਿਹੜਾ ਇਹ ਪਿੱਛੇ ਇਹ ਸਵਾਲ ਉੱਠ ਗਏ ਸੀ, ਸੰਸਦ 'ਚ ਵੀ ਸਵਾਲ ਉੱਠੇ ਨੇ ਵੀ ਜਿਹੜਾ ਇਹ ਜਹਾਜ਼ ਉਤਾਰਿਆ ਗਿਆ ਅਮਰੀਕਾ ਦਾ, ਉਹ ਵੀ ਫੌਜ ਦਾ ਜਹਾਜ਼ ਸਿੱਧਾ ਅੰਮ੍ਰਿਤਸਰ ਉਤਾਰਤਾ ਗਿਆ, ਹੋਰ ਇਹ ਨਹੀਂ ਕਿਸੇ ਸ਼ਹਿਰ 'ਚ ਉਤਰ ਸਕਦਾ ਸੀ, ਜਿਹਦੇ ਵਿੱਚ ਸਾਫ਼ ਤੌਰ ਤੇ ਦੱਸਿਆ ਜਾ ਰਿਹਾ ਕਿ ਗੁਜਰਾਤ ਦੇ ਹੀ ਸਭ ਤੋਂ ਜ਼ਿਆਦਾ ਨੌਜਵਾਨ ਸੀ, ਪਰ ਇਸ ਜਹਾਜ਼ ਨੂੰ ਫਿਰ ਵੀ ਉਤਾਰਿਆ ਗਿਆ ਪੰਜਾਬ ਤੇ ਜਿਹੜੀ ਉਹ ਨੌਜਵਾਨਾਂ ਦੀ ਹਾਲਤ ਸੀ, ਹੱਥਕੜੀਆਂ ਬੰਨੀਆਂ ਹੋਈਆਂ ਸੀ, ਪੈਰਾਂ 'ਚ ਬੇੜੀਆਂ ਸੀ, ਖਾਣ ਲਈ ਉਹਨੂੰ ਕੋਈ ਨਹੀਂ ਦਿੱਤਾ ਗਿਆ। ਇਸ ਤੇ ਵੀ ਬੜੀ ਚਰਚਾ ਹੋਈ, ਤਾਂ ਜਾ ਕੇ ਹੁਣ ਮੋਦੀ ਸਾਹਿਬ ਜਾ ਕੇ ਉੱਥੇ ਮਿਲੇ ਨੇ, ਉਹਨਾਂ ਨੇ ਗੱਲਬਾਤ ਛੇੜੀ ਹੈ ਦੁਬਾਰਾ।
ਦੇਖੋ ਸੋਢੀ ਸਾਹਿਬ, ਜਹਾਜ਼ ਦਾ ਅੰਮ੍ਰਿਤਸਰ ਦੇ ਵਿੱਚ ਉਤਰਨਾ ਇੱਕ ਬਹੁਤ ਵੱਡਾ ਕੁਐਸਚਨ ਹੈ ਜੀ।
ਜੀ ਜੀ।
ਕੁਐਸਚਨ ਵੀ ਹੈ, ਇਹ ਨਹੀਂ ਹੈ ਵੀ ਅੰਮ੍ਰਿਤਸਰ ਚ ਉਤਰੇ ਆ, ਇਹਦਾ ਨਾਲ ਸਿੱਧਾ ਹੀ ਸਿੱਧਾ ਕਹਿ ਸਕਦੇ ਹਾਂ ਵੀ ਪਾਕਿਸਤਾਨ ਦੀ ਜੂਹ ਦੇ ਨਾਲ ਜੂਹ ਲੱਗਦੀ ਹੈ ਜਿੱਥੇ ਇਹ ਫਲਾਈਟ ਲੈਂਡ ਹੋਈ ਹੈ ਜੀ, ਜਿੱਥੇ ਵੀ ਇਹ ਜਹਾਜ਼ ਉਤਰਿਆ ਜੀ।
ਜੀ, ਸਹੀ ਗੱਲ ਹੈ।
ਦੇਖੋ ਉਹ ਸਵਾਲ ਬਹੁਤ ਵੱਡੇ ਬਣ ਜਾਂਦੇ ਆ।
ਜੀ ਜੀ।
ਦੂਜੀ ਗੱਲ ਇਹ ਹੈ ਵੀ ਦੋ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਦੀ ਮੀਟਿੰਗ ਦੀ ਅਸੀਂ ਗੱਲ ਕਰਦੇ ਹਾਂ ਜੀ।
ਜੀ।
ਦੋ ਦੇਸ਼ਾਂ ਦੇ ਪ੍ਰਧਾਨ ਮੰਤਰੀਆਂ ਦੀ ਜਦੋਂ ਆਪਸ ਦੇ ਵਿੱਚ ਖਟਾਸ ਹੁੰਦੀ ਹੈ, ਆਪਸ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਹੈ, ਤੰਜਬਾਜ਼ੀ ਹੁੰਦੀ ਹੈ, ਫਿਰ ਇਹ ਪਬਲਿਕ ਉਹਦਾ ਖਾਮਿਆਜ਼ਾ ਪਬਲਿਕ ਕਿਉਂ ਭੁਗਤਦੀ ਹੈ ਜੀ?
ਜੀ।
ਅਗਰ ਇਹਨਾਂ ਦਾ ਮਿਲਾਪ ਹੁੰਦਾ ਹੈ, ਉੱਥੇ ਪਬਲਿਕ ਨੂੰ ਥੋੜ੍ਹੀ ਜਿਹੀ ਰਾਹਤ ਮਿਲ ਜਾਂਦੀ ਹੈ। ਕਹਿਣਾ ਅਸੀਂ ਇਹ ਚਾਹੁੰਦੇ ਹਾਂ, ਠੀਕ ਹੈ ਦੋ ਦੇਸ਼ਾਂ ਦੀ ਆਪਸੀ ਗੱਲਬਾਤ ਹੈ, ਦੋ ਦੇਸ਼ਾਂ ਦੇ ਆਪਸੀ ਤਕਰਾਰਬਾਜ਼ੀ ਹੈ, ਠੀਕ ਆ, ਤੁਸੀਂ ਸਰਕਾਰਾਂ ਤੱਕ ਸੀਮਿਤ ਰੱਖੋ, ਉਹਤੇ ਤੁਸੀਂ ਆਮ ਲੋਕਾਂ ਦੇ ਪਾਉਣ ਦੀ ਗੱਲ ਕਰਦੇ ਹੋ। ਹੁਣ ਜਿਵੇਂ ਟਰੰਪ ਨੇ ਆਪਣੀ ਜਿਹੜੀ ਜਿਹਨੂੰ ਕਹਿੰਦੇ ਨੇ ਕਿੜ ਕੱਢਣ ਵਾਸਤੇ ਉਹ ਹਿੰਦੁਸਤਾਨ ਨੂੰ, ਭਾਰਤ ਨੂੰ ਜਾਂ ਨਰਿੰਦਰ ਮੋਦੀ ਨੂੰ ਦਿਖਾਇਆ ਸੀਗਾ ਵੀ ਤੇਰੇ ਅਗਰ ਭਾਰਤ ਦੇ ਲੋਕ, ਹਿੰਦੁਸਤਾਨ ਦੇ ਨਾਗਰਿਕ ਗੈਰ ਕਾਨੂੰਨੀ ਢੰਗ ਨਾਲ ਮੇਰੀ ਕੰਟਰੀ 'ਚ ਰਹਿ ਰਹੇ ਆ, ਤਾਂ ਮੈਂ ਉਹਨਾਂ ਨੂੰ ਬੇੜੀਆਂ ਪਾ ਕੇ, ਹੱਥਾਂ 'ਚ ਹੱਥਕੜੀਆਂ ਪਾ ਕੇ ਤਾਂ ਤੇਰੇ ਦੇਸ਼ ਦੇ ਵਿੱਚ ਵਾਪਸ ਭੇਜੂੰਗਾ, ਜੋ ਭੇਜ ਕੇ ਦਿਖਾਇਆ ਜੀ। ਲੇਕਿਨ ਹੁਣ ਮੋਦੀ ਸਾਹਿਬ ਦੀ ਅੱਖ ਖੁੱਲੀ ਹੈ ਜੀ, ਦਿੱਲੀ ਦੀਆਂ ਚੋਣਾਂ ਹੋ ਗਈਆਂ, ਦਿੱਲੀ ਸਰਕਾਰ ਬਣ ਗਈ, ਫ੍ਰੀ ਹੋ ਗਿਆ ਜੀ। ਲੇਕਿਨ ਇਸ ਚੀਜ਼ ਨੂੰ ਤਾਂ ਜਿਹੜੇ 104 ਭਾਰਤੀ ਵਾਪਸ ਆਏ ਆ, ਇਹਨੂੰ ਤਾਂ ਬਹੁਤ ਦਿਨ ਹੋ ਗਏ ਜੀ। ਉਸੀ ਟਾਈਮ ਜਾਂ ਉਸ ਤੋਂ ਪਹਿਲਾਂ ਇਹਨਾਂ ਨੂੰ ਪਤਾ ਸੀਗਾ ਵੀ ਏਦਾਂ ਹੋਣਾ ਹੈ, ਕਿਉਂ ਏਦਾਂ ਹੋਇਆ ਜਾਂ ਕਿਉਂ ਹੁਣ ਇੰਨੀ ਦੇਰ ਲਾਈ ਗਈ ਹੈ? ਨਾਲ ਦੀ ਨਾਲ ਇਸ ਚੀਜ਼ ਤੇ ਗੱਲਬਾਤ ਕਿਉਂ ਨਹੀਂ ਕੀਤੀ ਗਈ? ਕਿਆ ਦੇਸ਼ ਦੇ ਪ੍ਰਧਾਨ ਮੰਤਰੀ ਕੋਲ ਜਦੋਂ ਟਾਈਮ ਹੋਊਗਾ ਤਦ ਜਾ ਕੇ ਨਾਗਰਿਕਾਂ ਬਾਰੇ ਗੱਲਬਾਤ ਕਰਨਗੇ ਜੀ, ਆਪਣੇ ਲੋਕਾਂ ਬਾਰੇ ਗੱਲਬਾਤ ਕਰਨਗੇ ਜੀ ਅਮਰੀਕਾ ਦੇ ਨਾਲ?
ਸਹੀ ਕਹਿ ਰਹੇ ਹੋ ਸ਼ਰਮਾ ਜੀ, ਕਿਉਂਕਿ ਨਾ ਹਜੇ ਵੀ 2033 ਬੰਦਾ ਅਮਰੀਕਾ ਦੇ ਵਿੱਚ ਭਾਰਤੀ ਇਸ ਤਰ੍ਹਾਂ ਦਾ ਬੈਠਿਆ ਹੈ। ਤੇ ਤੁਸੀਂ ਸਹੀ ਕਿਹਾ, ਪਹਿਲਾਂ ਕਿਉਂ ਨਹੀਂ ਇਹ ਸਵਾਲ ਉਠਾਏ ਗਏ? ਕਿਉਂਕਿ ਇਹ ਤਾਂ ਦੇਖੋ 3-4 ਮਹੀਨੇ ਪਹਿਲੇ ਰਿਪੋਰਟ ਆ ਗਈ ਸੀ ਹਿੰਦੁਸਤਾਨ ਦੇ ਕੋਲ, ਪਰ ਹਿੰਦੁਸਤਾਨ ਨੇ ਇਸ ਤੇ ਜ਼ਰੂਰੀ ਸਮਝਿਆ ਹੀ ਨਹੀਂ। ਹਾਂ, ਜੇ ਪਤਾ ਲੱਗ ਗਿਆ ਸੀ, ਤੁਸੀਂ ਆਪਣਾ ਇੱਕ ਚਾਰਟਰ ਭੇਜ ਦਿੰਦੇ, ਯਾਨੀ ਆਪਣੀ ਕੋਈ ਫਲਾਈਟ ਭੇਜ ਦਿੰਦੇ, ਦੋ ਭੇਜ ਦਿੰਦੇ, ਯਾਨੀ ਕਿ ਜੋ ਤਸ਼ੱਦਦ ਹੋਇਆ ਉਹ ਤਾਂ ਨਾ ਹੁੰਦਾ ਨਾ। ਦੇਖੋ ਹਿੰਦੁਸਤਾਨ ਦੀ ਕਿੰਨੀ ਜ਼ਿਆਦਾ ਬੇਇੱਜ਼ਤੀ ਹੋਈ ਹੈ ਪੂਰੇ ਵਰਲਡ 'ਚ।
ਦੇਖੋ, ਆਪਸ ਦੇ ਵਿੱਚ ਕੀੜਾ ਕੱਢਦੇ ਆ ਜਦੋਂ ਇਹ ਕੰਟਰੀਆਂ ਜਾਂ ਪ੍ਰਧਾਨ ਮੰਤਰੀ, ਤਾਂ ਉਹਦੇ ਵਿੱਚ ਪਬਲਿਕ ਨਹੀਂ ਪਿਸਣੀ ਚਾਹੀਦੀ। ਸਾਡਾ ਕੁੱਲ ਮਿਲਾ ਕੇ ਕਹਿਣ ਦਾ ਮਤਲਬ ਇਹ ਹੈ ਜੀ, ਪਬਲਿਕ ਕਿਉਂ ਉਸ ਚੀਜ਼ ਦਾ ਖਾਮਿਆਜਾ ਭੁਗਤੇ ਜੀ?
ਜੀ ਜੀ
ਪਬਲਿਕ ਕਿਉਂ ਉਹ ਆਪਣੀ ਜਿਹੜੀ ਗਰਦਨ ਆਰੀ ਨਾਲ ਕਟਾਵੇ ਜੀ? ਨਰਿੰਦਰ ਮੋਦੀ ਜੀ ਗਲਤੀ ਕਰਨ ਤਾਂ ਉਹ ਪਬਲਿਕ ਦੇ ਉੱਤੇ ਅਟੈਕ ਕਰੇ ਜੀ ਟਰੰਪ। ਅਗਰ ਟਰੰਪ ਦੇ ਨਾਲ ਮੋਦੀ ਜੀ ਦੇ ਰਿਸ਼ਤੇ ਚੰਗੇ ਹੁੰਦੇ ਆ ਤਾਂ ਮੋਦੀ ਜੀ ਨਾਲ ਬੈਠ ਕੇ ਗੱਲਬਾਤ ਕਰਕੇ ਉਹ ਨਾਗਰਿਕਾਂ ਨੂੰ ਆਰਾਮ ਨਾਲ ਭੇਜਿਆ ਜਾਵੇ। ਦੇਖੋ, ਇਹ ਸਿਸਟਮ ਨਹੀਂ ਜੀ ਹੋਣਾ ਚਾਹੀਦਾ। ਠੀਕ ਹੈ, ਸਰਕਾਰਾਂ ਆਪਸ ਦੇ ਵਿੱਚ ਗੱਲਬਾਤ ਹੈਗੀ ਆ ਜਿਹੜੀ, ਪਿਆਰ ਵੀ ਬਣਦਾ, ਤਕਰਾਰ ਵੀ ਹੁੰਦਾ, ਉਸ ਚੀਜ਼ ਨੂੰ ਅਲੱਗ, ਮੈਟਰ ਨੂੰ ਅਲੱਗ ਰੱਖ ਦੋ। ਲੇਕਿਨ ਜਿਹੜੀ ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ ਜਾਂ ਜਿਹੜੀ ਹੁਣ ਮੋਦੀ ਸਾਹਿਬ ਕਹਿ ਰਹੇ ਆ ਜੀ ਵੀ ਜਿਹੜੀ ਮਨੁੱਖੀ ਤਸਕਰੀ ਹੈ ਉਹ ਹੋ ਰਹੀ ਹੈ, ਅਸੀਂ ਉਹ ਰੋਕਣੀ ਹੈ ਜੀ, ਉਹ ਹਾਲੇ ਤੱਕ ਤੁਸੀਂ ਰੋਕਣ ਦੀ ਗੱਲ ਕਰਦੇ ਆ, ਹਾਲੇ ਤੱਕ ਰੁਕੀ ਕਿਉਂ ਨਹੀਂ ਜੀ? ਕਿੰਨੀ ਵਾਰ ਪਬਲਿਕ ਨੇ ਕਮੈਂਟਾਂ ਦੇ ਰੂਪ 'ਚ ਜਾਂ ਐਸੀ ਚੈਨਲ ਦੇ ਥਰੂ ਕਿੰਨੀ ਵਾਰ ਸਰਕਾਰਾਂ ਨੂੰ ਬੇਨਤੀ ਕੀਤੀ ਹੈ ਵੀ ਜਿਹੜੀ ਗੈਰ ਕਾਨੂੰਨੀ ਢੰਗ ਦੇ ਨਾਲ ਜਿਹੜੇ ਲੋਕ ਏਜੰਟਪਣਾ ਕਰਦੇ ਆ, ਇਦਾਂ ਦੇ ਲੋਕਾਂ ਨੂੰ ਵਿਚਾਰਿਆਂ ਨੂੰ, ਭੋਲੇ ਭਾਲਿਆਂ ਨੂੰ ਫਸਾ ਰਹੇ ਨੇ, ਲੋਕ ਵੀ ਫਸ ਜਾਂਦੇ ਕਿਤੇ ਲਾਲਚ ਚ ਆ ਕੇ ਜਾਂ ਮਜਬੂਰੀ ਚ ਆ ਕੇ, ਉਹ ਫਿਰ ਬਾਅਦ ਦੇ ਵਿੱਚ ਉਹਨਾਂ ਦਾ ਬੱਚਾ ਵੀ ਜਾਂਦਾ, ਪੈਸਾ ਵੀ ਜਾਂਦਾ। ਜਿਹੜੇ ਲੋਕ ਉਹ ਭੇਜਦੇ ਆ ਜਾਂ ਉੱਧਰ ਜਾ ਕੇ ਸੰਭਾਲਦੇ ਆ, ਉਹਨਾਂ ਲੋਕਾਂ ਦੀ ਕਾਰਵਾਈ ਕਿਉਂ ਨਹੀਂ ਹੁੰਦੀ? ਉਹਨਾਂ ਲੋਕਾਂ ਨੂੰ ਬੰਦ ਕਿਉਂ ਨਹੀਂ ਜੀ ਕੀਤਾ ਜਾਂਦਾ, ਜੋ ਅੱਜ ਗੱਲ ਕਰ ਰਹੇ ਆ ਜੀ ਉਹ?
ਔਰ ਦੇਖੋ ਟਰੰਪ ਦੇ ਤੋਂ ਮਦਦ ਮੰਗੀ ਹੈ, ਜਿਵੇਂ ਤੁਸੀਂ ਗੱਲ ਵਧੀਆ ਕੀਤੀ ਹੈ, ਮਨੁੱਖੀ ਤਸਕਰੀ ਨੂੰ ਉਹ ਕਹਿੰਦੇ ਰੋਕਾਂਗੇ, ਪਰ ਉਹ ਕਹਿ ਰਹੇ ਨੇ ਕਿ ਟਰੰਪ ਤੋਂ ਮੈਂ ਮਦਦ ਲਾਂਗਾ, ਯਾਨੀ ਕਿ ਤੁਹਾਨੂੰ ਆਪਣੇ ਆਪ ਤੇ ਕੌਨਫੀਡੈਂਸ ਨਹੀਂ ਹੈ, ਤੁਸੀਂ ਟਰੰਪ ਸਰਕਾਰ ਤੇ ਯਾਨੀ ਕਿ ਸਾਰਾ ਕੁਝ ਸਿੱਟ ਰਹੇ ਹੋ। ਜਦ ਕਿ ਤੁਹਾਨੂੰ ਦੱਸ ਦੇਣਾ, ਹਾਲ ਹੀ ਵਿੱਚ ਟਰੰਪ ਦੁਬਾਰਾ ਰਾਸ਼ਟਰਪਤੀ ਬਣੇ ਹੈ, ਉਹਨਾਂ ਨੇ ਮੋਦੀ ਸਾਹਿਬ ਨੂੰ ਬੁਲਾਇਆ ਵੀ ਨਹੀਂ। ਕਿੰਨੀ ਵੱਡੀ ਗੱਲ ਹੈ। ਦੇਖੋ ਉੱਥੇ ਚਾਈਨਾ ਦੇ ਸਾਰੇ ਮੰਤਰੀ ਪਹੁੰਚੇ ਸੀਗੇ, ਹੋਰ ਅਜਿਹੇ ਦੇਸ਼ ਜੋ ਭਾਰਤ ਦੇ ਖਿਲਾਫ ਨੇ ਉਹ ਸਾਰਿਆਂ ਨੂੰ ਬੁਲਾਇਆ ਗਿਆ ਸੀ, ਪਰ ਭਾਰਤ ਨੂੰ ਉੱਥੇ ਇਨਵੀਟੇਸ਼ਨ ਵੀ ਦਿੱਤਾ ਗਿਆ। ਤੇ ਜਦੋਂ ਮੋਦੀ ਸਾਹਿਬ ਦੀ ਗੱਲ ਹੁੰਦੀ ਹੈ, ਮੋਦੀ ਸਾਹਿਬ ਉੱਥੇ ਮਿੰਟਾਂ ਵਿੱਚ ਪਹੁੰਚ ਜਾਂਦੇ ਨੇ ਕਿ ਦਿਖਾਉਣ ਲਈ ਕਿ ਮੇਰੀ ਦੋਸਤੀ ਹੈ। ਫਿਰ ਇਹ ਦੋਸਤੀ ਕਿੱਥੇ ਹੈ ਨਾ?
ਦੇਖੋ, ਮੋਦੀ ਜੀ ਇੱਕ ਜਿਹਨੂੰ ਕਹਿੰਦੇ ਨੇ ਆਮ ਇੱਕ ਥੋਥੀ ਜੀ ਜਿਹੜੀ ਗੱਲ ਕਰਦੇ ਆ ਜਾਂ ਥੋਥੀ ਜੀ ਇੱਕ ਜਿਹੜੀ ਭਾਸ਼ਾ ਉਹ ਵਰਤ ਦਿੰਦੇ ਆ ਜੀ। ਅਮਰੀਕਾ ਕਿਆ ਸੋਚਦਾ ਜਾਂ ਅਮਰੀਕਾ ਨੇ ਕਿਆ ਸੋਚਣਾ ਹੈ ਜੀ, ਇਹ ਅਮਰੀਕਾ ਦੇ ਹੱਥ 'ਚ ਹੈ ਜੀ। ਦੇਖੋ, ਪਹਿਲਾਂ ਤਾਂ ਜਿਹਨੂੰ ਕਹਿੰਦੇ ਨੇ ਥੋਥੀ, ਜਿਹੜਾ ਮੈਂ ਸ਼ਬਦ ਬਾਰ ਯੂਜ਼ ਕੀਤਾ, ਵਰਤਿਆ, ਉਹ ਇਸੀ ਕਰਕੇ ਵਰਤਿਆ ਵੀ ਸਟਾਰਟਿੰਗ ਕਿੱਥੋਂ ਹੁੰਦੀ ਹੈ ਜੀ? ਸਟਾਰਟਿੰਗ ਅਮਰੀਕਾ ਤੋਂ ਹੁੰਦੀ ਹੈ। ਜਦੋਂ ਸਾਡੇ ਕਿਸੇ ਬੱਚੇ ਨੇ ਬਾਹਰ ਜਾਣਾ ਹੈ, ਅਸੀਂ ਅਮਰੀਕਾ ਦੇ ਏਜੰਟ ਨਾਲ ਗੱਲ ਕਰਦੇ ਹਾਂ ਕਿ ਅਮਰੀਕਾ ਸਰਕਾਰ ਨਾਲ ਗੱਲ ਕਰਦੇ ਹਾਂ ਜੀ?
ਜੀ, ਸਟਾਰਟਿੰਗ ਤਾਂ ਉਰੀ ਹੋਏਗੀ ਨਾ।
ਹਾਂ, ਗੱਲਬਾਤ ਅਸੀਂ ਏਜੰਟ ਵੀ ਇੱਥੇ ਲੱਭੂਗੇ, ਸਰਕਾਰ ਵੀ ਸਾਡੀ ਇੱਥੇ ਦੀ ਹੋਊਗੀ ਜੀ। ਟਰੰਪ ਕੋਲ ਤਾਂ ਉਹਨਾਂ ਕੋਲ ਤਾਂ ਇੱਕ ਥੋਥੀ ਗੱਲ ਕਰ ਰਹੇ ਆ ਵੀ ਉਹਨਾਂ ਤੋਂ ਮਦਦ ਮੰਗ ਰਹੇ ਆ। ਮਦਦ ਕਰ ਮੰਗ ਰਹੇ, ਬੰਦ ਤਾਂ ਚੀਜ਼ ਤੁਸੀਂ ਕਰਨੀ ਆ, ਏਜੰਟ ਪਾਣਾ ਤਾਂ ਤੁਸੀਂ ਬੰਦ ਕਰਨਾ ਹਿੰਦੁਸਤਾਨ ਦੇ ਵਿੱਚ। ਅਗਰ ਹਿੰਦੁਸਤਾਨ ਦੇ ਵਿੱਚ ਐਦਾਂ ਦੇ ਏਜੰਟ ਆ ਜਿਹੜੇ ਐਦਾਂ ਲੋਕਾਂ ਨੂੰ ਭਰਮਾ ਕੇ ਲੋਕਾਂ ਦਾ ਜਾਨਾਂ ਦੇ ਨਾਲ ਖੇਲਦੇ ਆ ਜਾਂ ਜਾਨਾਂ ਗਵਾ ਵੀ ਦਿੰਦੇ ਲੋਕ ਇਹਨਾਂ ਦੀਆਂ ਗੱਲਾਂ 'ਚ ਆ ਕੇ, ਉਹਨਾਂ ਨੂੰ ਕਿਉਂ ਨਹੀਂ ਬੰਦ ਕਰਦੇ? ਹਾਂ, ਇੱਕ ਨੰਬਰ ਨਾਲ ਚੱਲਦੇ ਆ ਜਿਹੜੇ ਜਾਂ ਜਿਹਦਾ ਪੇਪਰ ਵਰਕ ਸਹੀ ਹੁੰਦਾ, ਕਿਸੇ ਦਾ ਕੋਈ ਸਾਕ ਸੰਬੰਧੀ ਹੈ, ਰਿਸ਼ਤੇਦਾਰੀ, ਆਉਣਾ ਜਾਣਾ ਚਾਹੀਦਾ, ਰਹਿਣਾ ਚਾਹੀਦਾ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ। ਲੋਕਾਂ ਦੇ ਸੁਪਨੇ ਹੁੰਦੇ ਆ ਬਾਹਰ ਰਹਿਣ ਦੇ, ਫੋਰਨ ਰਹਿਣ ਦੇ, ਲੇਕਿਨ ਗੈਰ ਕਾਨੂੰਨੀ ਢੰਗ ਦੇ ਨਾਲ ਜਾਣਾ ਜਾਂ ਗੈਰ ਕਾਨੂੰਨੀ ਢੰਗ ਦੇ ਨਾਲ ਪਹਿਲਾਂ ਜਿਹੜੇ ਭੇਜਦੇ ਆ, ਭੇਜਣੇ ਵਾਲੇ ਸਭ ਤੋਂ ਜ਼ਿਆਦਾ ਗੁਨੇਗਾਰ ਹੈ ਜੀ।
ਜੀ, ਅਸੀਂ ਮੰਨਦੇ ਹਾਂ ਉਹ ਗੁਨਾਹਗਾਰ ਨੇ ਤੇ ਹੁਣ ਇਹ ਮੋਦੀ ਸਾਹਿਬ ਇਹ ਵੀ ਕਹਿ ਰਹੇ ਨੇ, ਕਹਿੰਦੇ ਅਸੀਂ ਉਹ ਬੰਦੇ ਵਾਪਸ ਲਾਂਗੇ ਜਿਹੜੇ ਕਿ ਕਾਨੂੰਨ ਦੇ ਯਾਨੀ ਕਿ ਦਾਇਰੇ ਤੋਂ ਬਾਹਰ ਹੋ ਕੇ ਗਏ ਹੋਣਗੇ, ਉਹ ਬੰਦੇ ਲਵਾਂਗੇ, ਪਰ ਜਿਹੜੇ ਨਹੀਂ ਗਏ ਫਿਰ ਉਹ ਇਦਾਂ ਹੱਥਕੜੀਆਂ ਪੈ ਕੇ ਆਣਗੇ ਜਾਂ ਫਿਰ ਉਹਨਾਂ ਨੂੰ ਕਿਤੇ ਨਾ ਕਿਤੇ ਕੁਝ ਗਲਤ ਸਜ਼ਾ ਦਿੱਤੀ ਜਾਏਗੀ।
ਦੇਖੋ ਸੋਢੀ ਸਾਹਿਬ, ਹੁਣ ਤਾਂ ਹੋ ਹੀ ਨਹੀਂ ਸਕਦਾ। ਹੁਣ ਤਾਂ ਦੋ ਭਰਾ ਜਾ ਕੇ ਦੋ ਪ੍ਰਧਾਨ ਮੰਤਰੀ ਬੈਠੇ ਚਾਹ ਪੀ ਰਹੇ ਆ ਜਾਂ ਇਕੱਠੇ ਆਪਣੀ ਮੀਟਿੰਗ ਕਰ ਰਹੇ ਆ ਜੀ। ਉਹ ਜਿਹੜੀ ਕਿੜ ਕੱਢੀ ਗਈ ਸੀ, ਉਹ ਕਿੜ ਕੱਢੀ ਸੀ, ਟਰੰਪ ਨੇ ਦਿਖਾਈ ਸੀ ਆਪਣੀ ਤਾਕਤ, ਆਪਣੀ ਪਾਵਰ। ਉਹ ਉਹਨਾਂ ਦੀ ਆਪਸੀ ਲੜਾਈ ਸੀਗੀ। ਉਹੀ ਤਾਂ ਮੈਂ ਗੱਲ ਕਰਦਾ ਵੀ ਦੋ ਕੰਟਰੀਆਂ ਦੀ ਲੜਾਈ ਹੈ ਜਿਹੜੀ, ਦੋ ਦੇਸ਼ਾਂ ਦੀ, ਦੋ ਪ੍ਰਧਾਨ ਮੰਤਰੀਆਂ ਦੀ ਲੜਾਈ ਵੀ ਨਹੀਂ ਹੈ, ਤਕਰਾਰਬਾਜ਼ੀ ਹੈ। ਉਹ ਕਿਤੇ ਨਾ ਕਿਤੇ ਤੁਸੀਂ ਆਪ ਨਾਲ ਸੀਮਿਤ ਰੱਖੋ, ਆਪਣੀਆਂ ਕੁਰਸੀਆਂ ਨਾਲ ਸੀਮਿਤ ਰੱਖੋ ਉਹਨਾਂ ਨੂੰ। ਆਮ ਪਬਲਿਕ ਉਸ ਚੀਜ਼ ਦਾ ਖਾਮਿਆਜ਼ਾ ਨਾ ਭੁਗਤੇ। ਲਾਭ ਤਾਂ ਆਮ ਪਬਲਿਕ ਨੂੰ ਹੁੰਦੇ ਨਹੀਂ ਵੀ ਅਮਰੀਕਾ ਹਿੰਦੁਸਤਾਨ ਨੂੰ ਮਿਲਿਆ, ਹਿੰਦੁਸਤਾਨ ਅਮਰੀਕਾ ਨੂੰ ਮਿਲਿਆ। ਆਮ ਪਬਲਿਕ ਨੂੰ ਕੋਈ ਲਾਭ ਨਹੀਂ, ਸਰਕਾਰਾਂ ਨੂੰ ਲਾਭ ਹੋਣਗੇ, ਹਿੰਦੁਸਤਾਨ ਦੇ ਖਜ਼ਾਨੇ ਨੂੰ ਲਾਭ ਹੋਊਗਾ, ਸਾਨੂੰ ਨਹੀਂ ਇਸ ਚੀਜ਼ ਦਾ ਪਤਾ, ਲੇਕਿਨ ਖਾਮਿਆਜ਼ਾ ਜ਼ਰੂਰ ਆਮ ਲੋਕਾਂ ਨੂੰ ਭੁਗਤਣਾ ਪੈਂਦਾ ਇਹਨਾਂ ਦੀ ਦੁਸ਼ਮਣੀ ਦਾ ਜੀ।
ਸ਼ਰਮਾ ਜੀ, ਤੁਹਾਨੂੰ ਨਹੀਂ ਲੱਗਦਾ ਕਿ ਭਾਰਤ ਨੇ ਥੋੜੀ ਢਿੱਲ ਵਰਤੀ ਹੈ ਮੋਦੀ ਸਾਹਿਬ ਨੇ? ਦੇਖੋ, ਕਿਉਂਕਿ ਅੱਜ ਭਾਰਤ ਵੀ ਵੱਡੀ ਇੱਕ ਮਹਾਸ਼ਕਤੀ ਹੈ। ਜੇ ਇਹੀ ਕੁਝ ਜੋ ਸਾਡੇ ਨਾਲ ਹੋਇਆ, ਜੇ ਇਹੀ ਕੁਝ ਅਮਰੀਕਾ ਰੂਸ ਨਾਲ ਕਰਦਾ ਜਾਂ ਕਿਸੇ ਹੋਰ ਵੱਡੇ ਦੇਸ਼ ਨਾਲ ਕਰਦਾ, ਤਾਂ ਉਹਨਾਂ ਨੂੰ ਇਸ ਦਾ ਯਾਨੀ ਕਿ ਸਿੱਟਾ ਨੁਕਸਾਨ ਭੁਗਤਣਾ ਪੈਂਦਾ। ਉਹਨਾਂ ਨੂੰ ਪਤਾ ਹੈ ਵੀ ਭਾਰਤ ਨਹੀਂ ਬੋਲਣ ਵਾਲਾ। ਹਾਲਾਂਕਿ ਭਾਰਤ ਦੇ ਰੂਸ ਨਾਲ ਬਹੁਤ ਵਧੀਆ ਲਿੰਕ ਨੇ, ਪਰ ਰੂਸ ਹਮੇਸ਼ਾ ਭਾਰਤ ਦਾ ਸਾਥ ਦਿੰਦਾ ਆਇਆ ਹੈ ਤੇ ਅਮਰੀਕਾ ਥੋੜਾ ਇੰਡੀਆ ਤੋਂ ਦੂਰ ਹੈ। ਸਭ ਨੂੰ ਪਤਾ ਖਟਾਸ ਹੈ, ਕਿਉਂਕਿ ਇਹ ਰੂਸ ਨਾਲ ਅਮਰੀਕਾ ਦੀ ਬਣਦੀ ਨਹੀਂ, ਤਾਂ ਹੀ ਕਰਕੇ ਭਾਰਤ ਪਾਕਿਸਤਾਨ ਦਾ ਸਾਥ ਦਿੰਦਾ ਹੈ। ਪਰ ਹਾਂ, ਇਹ ਸ਼ਰਤੀ ਦਾਅਵਾ ਕਰਦਾ ਕਿ ਜੇ ਰਸ਼ੀਆ ਜਾਂ ਫਰਾਂਸ ਵਰਗੇ ਦੇਸ਼ ਹੁੰਦੇ ਤਾਂ ਅੱਜ ਅਮਰੀਕਾ ਨੂੰ ਇਹਦਾ ਮੂੰਹ ਤੋੜਵਾ ਜਵਾਬ ਮਿਲਦਾ।
ਸੋਢੀ ਸਾਹਿਬ ਦੇਖੋ, ਮੂੰਹ ਤੋੜਵਾਂ ਜਵਾਬ ਦੇ ਸਕਦੇ ਸੀ, ਉੱਥੇ ਭੁਗਤਣਾ ਕਿਹਨੇ ਹੈ? ਫਿਰ ਪਬਲਿਕ ਨੇ ਭੁਗਤਣਾ ਜੀ।
ਜੀ ਜੀ
ਦੇਖੋ, ਗਲਤੀ ਕਿੱਥੋਂ ਹੋਈ ਹੈ? ਗਲਤੀ ਤਾਂ ਸਾਡੇ ਵੱਲੋਂ ਹੋਈ ਹੈ ਨਾ ਜੀ।
ਜੀ।
ਸਾਡੇ ਵੱਲੋਂ ਗਲਤੀ ਕੀਤੀ ਗਈ। ਅਗਰ ਸਾਡੇ ਵੱਲੋਂ ਗਲਤੀ ਨਾ ਹੁੰਦੀ ਜਾਂ ਉਹ ਨਾਗਰਿਕਾਂ ਦੀ ਗਲਤੀ ਨਾ ਹੁੰਦੀ, ਫਿਰ ਹਿੰਦੁਸਤਾਨ ਆਕੜ ਧੱਕੜ ਦਿਖਾ ਸਕਦਾ ਸੀ। ਇੱਕ ਤਾਂ ਅਸੀਂ ਚੋਰੀ ਕਰੂੰਗੇ, ਉੱਪਰ ਤੇ ਅਸੀਂ ਚਤਰਾਈ ਦਿਖਾਉਂਗੇ ਜੀ। ਇੱਕ ਤਾਂ ਸਾਡੀ ਗਲਤੀ ਹੈ, ਉੱਪਰ ਤੇ ਅਸੀਂ ਆਕੜ ਧੱਕੜ ਦੀ ਗੱਲ ਕਰੂੰਗੇ। ਲੇਕਿਨ ਆਪਣੀ ਗਲਤੀ ਨਹੀਂ ਹੋਣੀ ਚਾਹੀਦੀ, ਆਪਣੇ ਲੋਕਾਂ ਤੋਂ ਗਲਤੀ ਹੋ ਜਾਂਦੀ ਹੈ। ਚਲੋ ਬੰਦਾ ਲਾਲਚ ਚ ਆ ਕੇ ਕਰ ਲੈਂਦਾ ਜਾਂ ਸੁਪਨਿਆਂ ਨੂੰ ਦੇਖ ਕੇ ਕਰ ਲੈਂਦਾ, ਉਸ ਚੀਜ਼ ਤੇ ਪੁਆਇੰਟ ਨਹੀਂ ਬਣਦਾ। ਲੇਕਿਨ ਜਦੋਂ ਆਮ ਲੋਕ ਵਿਚਾਰਾ ਫਸ ਜਾਂਦੇ, ਆਮ ਲੋਕ ਫਸ ਜਾਂਦੀ ਹੈ, ਜਨਤਾ ਫਸ ਜਾਂਦੀ ਹੈ। ਹੁਣ ਉਹ ਵਿਚਾਰਾ ਕੋਈ ਪਲਾਟ ਵੇਚ ਕੇ ਗਿਆ, ਕਿਸੇ ਨੇ ਗਹਿਣਾ ਵੇਚਿਆ, ਕਿਸੇ ਨੇ ਕੁਛ ਵੇਚਿਆ, ਕਿਸੇ ਨੇ ਕੋਈ ਸੁਪਨਾ ਮਾਰਿਆ, ਤਦ ਜਾ ਕੇ 20-30 ਲੱਖ ਰੁਪਇਆ ਜਿਹੜਾ ਦੇ ਕੇ ਏਜੰਟਾਂ ਨੂੰ ਅੱਗੇ ਕੰਮ ਕਰਵਾਇਆ ਹੋਊਗਾ। ਲੇਕਿਨ ਜਿੱਥੋਂ ਇਹ ਬੀਜ ਬੀਜ ਰਿਹਾ, ਜਿੱਥੋਂ ਇਹ ਬੀਜ ਬੀਜ ਹੋ ਰਿਹਾ ਜਾਂ ਜਿੱਥੇ ਉੱਗ ਰਿਹਾ, ਉਹ ਚੀਜ਼ ਨੂੰ ਬੰਦ ਕਰੋ ਨਾ ਤੁਸੀਂ, ਏਜੰਟਪਣਾ ਤੋਂ ਸਟਾਰਟ ਕਰੋ ਜੀ। ਆਮ ਪਬਲਿਕ ਤਾਂ ਆਪੇ ਸਮਝ ਜੂਗੀ ਜੀ।
ਨਹੀਂ ਸ਼ਰਮਾ ਜੀ, ਮੈਂ ਏਜੰਟਾਂ ਦੀ ਗੱਲ ਹੀ ਕਰ ਰਿਹਾ, ਏਜੰਟਾਂ ਦਾ ਕਾਰਵਾਈ ਹੋਣੀ ਚਾਹੀਦੀ ਹੈ, ਪਰ ਦੇਖੋ ਇੰਨੇ ਦਿਨ ਹੋ ਗਏ, ਸਿਰਫ ਹੁਣ ਤੱਕ ਸਿਰਫ ਦੋ ਏਜੰਟਾਂ ਦੀ ਕਾਰਵਾਈ ਹੋਈ ਪੂਰੇ ਹਿੰਦੁਸਤਾਨ 'ਚ। ਸਰਕਾਰ ਇੱਥੇ ਵੀ ਨਾਕਾਮ ਦਿਖ ਰਹੀ ਹੈ ਬੀਜੇਪੀ ਦੀ।
ਦੇਖੋ ਸੋਢੀ ਸਾਹਿਬ, ਅਗਰ 2 ਨੰਬਰ ਦੇ ਏਜੰਟ ਸਰਕਾਰਾਂ ਇਹਨਾਂ ਨੂੰ ਜਿਹਨੂੰ ਕਹਿੰਦੇ ਨਾ ਨੱਥ ਪਾ ਲੈਂਦੀ, ਤਾਂ ਸਾਡੇ ਵਰਗਿਆਂ ਦੇ ਪਰਿਵਾਰ ਅੱਜ ਬਿਖਰੇ ਵੇ ਨਾ ਹੁੰਦੇ। ਅਸੀਂ ਵੀ ਇਹਨਾਂ ਲੋਕਾਂ ਦੇ, ਸਾਡੇ ਵੀ ਪਰਿਵਾਰ ਦੇ ਵਿੱਚੋਂ ਸਾਡੀ ਭੂਆ ਜੀ ਦਾ ਲੜਕਾ ਸੀਗਾ, ਸਾਡੀ ਫੈਮਿਲੀ 'ਚ ਰਹਿੰਦਾ ਸੀਗਾ, ਉਹ ਇਹੋ ਜਿਹੇ ਏਜੰਟਾਂ ਦੇ ਚੱਕਰ 'ਚ ਫਸੇ ਹੋਏ ਆ। ਸਾਡਾ ਜਦ ਤੋਂ ਲੈ ਕੇ ਪਰਿਵਾਰ ਭਾਈ, ਸਾਡਾ ਬਚਪਨ ਸੀਗਾ, ਮੇਰੇ ਲੱਗਦਾ ਮੇਰਾ ਜਨਮ ਵੀ ਨਹੀਂ ਹੋਇਆ ਹੋਣਾ, ਉਸ ਤੋਂ ਪਹਿਲਾਂ ਦੀ ਗੱਲ ਹੈ। ਜਦ ਤੋਂ ਲੈ ਕੇ ਏਜੰਟਾਂ ਦੇ ਪਣੇ ਦੇ ਵਿੱਚ ਪੈਸੇ ਫਸੇ ਹੋਏ ਆ, ਸਾਡੀ ਫੈਮਿਲੀ ਅੱਜ ਤੱਕ ਤਾਬ ਨਹੀਂ ਜੀ ਆਈ। ਕਿਉਂ? ਕਿਉਂਕਿ ਸਰਕਾਰਾਂ ਇਹਨਾਂ ਲੋਕਾਂ ਨੂੰ ਬੰਦ ਨਹੀਂ ਜੀ ਕਰਦੀਆਂ, ਇੱਕ ਸਿਰਫ ਡਰਾਮੇਬਾਜ਼ੀ ਕਰ ਦਿੰਦੀ ਆ। ਜਿਹੜੇ ਲੋਕਾਂ ਦੇ ਨਾਲ ਇਹ ਘਟਨਾ ਵਾਪਰਦੀ ਹੈ ਜਾਂ ਲੋਕ ਇਹਨਾਂ ਚੀਜ਼ਾਂ 'ਚ ਨੂੰ ਵਿਚਰਦੇ ਆ, ਉਹ ਲੋਕਾਂ ਨੂੰ ਪਤਾ ਹੁੰਦਾ ਵੀ ਏਜੰਟ ਪਣੇ ਦੇ ਵਿੱਚ ਆ ਕੇ ਨਾਲ ਫਸ ਗਏ ਸੀ, ਸਾਡਾ ਕੀ ਨੁਕਸਾਨ ਹੋਇਆ। ਹਾਂ, ਮੈਂ ਫੇਰ ਦੁਬਾਰੇ ਕਹੂੰਗਾ, ਜਿਹੜੇ ਇੱਕ ਨੰਬਰ ਨਾਲ ਜਾਂਦੇ ਆ ਜਾਂ ਸਹੀ ਤਰੀਕੇ ਨਾਲ ਆਪਣਾ ਜਿਹੜਾ ਉਹ ਕੰਮ ਨੂੰ ਕਰਦੇ ਆ, ਉਹ ਏਜੰਟਾਂ ਦੀ ਕੋਈ ਪ੍ਰੋਬਲਮ ਨਹੀਂ। ਲੇਕਿਨ ਜਿਹੜੇ ਲੋਕਾਂ ਨੂੰ ਭਰਮਾਉਂਦੇ ਆ ਜਾਂ 2 ਨੰਬਰ ਨਾਲ ਭੇਜਦੇ ਆ, ਗੁਨੇਗਾਰ ਉਹ ਆ।
ਸ਼ਰਮਾ ਜੀ, ਇੱਕ ਆਖਰੀ ਸਵਾਲ, ਇੱਕ ਆਖਰੀ ਮੇਨ ਸਵਾਲ ਦਾ ਜਵਾਬ ਮੈਂ ਵੀ ਚਾਹੁੰਦਾ ਤੇ ਮੇਰੇ ਦਰਸ਼ਕ ਵੀ ਚਾਹੁੰਦੇ ਨੇ, ਜੋ ਮੈਨੂੰ ਖੁਦ WhatsApp ਕੀਤਾ ਇੱਕ ਦਰਸ਼ਕ ਨੇ ਕਿ ਦੇਖੋ ਮੈਂ ਗੱਲ ਤਾਂ ਕੀਤੀ ਸੀ ਰਸ਼ੀਆ ਦੀ ਤੇ ਫਰਾਂਸ ਦੀ, ਮਹਾਸ਼ਕਤੀਆਂ ਨੇ, ਭਾਰਤ ਵੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਪਬਲਿਕ ਨੁਕਸਾਨ ਹੋਵੇ, ਮੈਂ ਇਹ ਕਹਿਣਾ ਚਾਹੁੰਦਾ ਸੀ ਕਿ ਜੇਕਰ ਅੱਜ ਭਾਰਤ ਰਸ਼ੀਆ ਹੁੰਦਾ ਤਾਂ ਉਹ ਠੋਕਵਾ ਜਵਾਬ ਦਿੰਦਾ, ਜੇ ਇੰਡੀਆ ਠੋਕਵਾ ਜਵਾਬ ਦਿੰਦਾ, ਜਿਹੜੇ ਦੇਖੋ 2033 ਲੋਕ ਹੋਰ ਵਾਪਸ ਆਣੇ ਨੇ, ਉਹਨਾਂ ਨਾਲ ਅੰਮ੍ਰਿਤਸਰ ਹੋ ਗਿਆ ਨਾ ਕੁਝ ਐਵੇਂ ਦਾ ਹੁੰਦਾ, ਉਹ ਸਹੀ ਸਲਾਮਤ ਆਣਗੇ।
ਦੇਖੋ ਸੋਢੀ ਸਾਹਿਬ, ਬਿਲਕੁਲ ਅਗਰ ਇੱਥੇ ਲੜਾਈ ਝਗੜਾ ਜਾਂ ਤਕਰਾਰ ਵੱਧ ਜਾਂਦਾ ਸਰਕਾਰਾਂ ਦੀ ਵਜ੍ਹਾ ਨਾਲ, ਆਮ ਪਬਲਿਕ ਫੇਰ ਪਿਸਦੀ ਹੈ ਜਾਂ ਉਹਨਾਂ ਤੇ ਕੋਈ ਵੱਡੀ ਕਾਰਵਾਈ ਕਰ ਦਿੰਦੀ ਹੈ। ਜਿਹੜੀ ਅਮਰੀਕਾ ਦੀ ਸਰਕਾਰ ਆ, ਸਾਡੇ ਉੱਥੇ ਨਾਗਰਿਕ ਫਸੇ ਹੋਏ ਆ, ਉੱਥੇ ਬੈਠੇ ਆ, ਚਾਹੇ ਜਿਵੇਂ ਮਰਜ਼ੀ ਤਰੀਕੇ ਨਾਲ ਫਸ ਗਏ ਆ ਜੀ, ਉਹ ਗੈਰ ਕਾਨੂੰਨੀ ਢੰਗ ਵਾਲੇ ਜਿਹੜੇ ਉਹ ਫਸੇ ਹੋਏ ਆ ਜੀ। ਉਹਨਾਂ ਨੂੰ ਲਿਆਉਣ ਤੋਂ ਪਹਿਲਾਂ ਅਗਰ ਕੋਈ ਸਰਕਾਰ ਗਲਤੀ ਕਰਦੀ ਹੈ, ਸਾਨੂੰ ਨਹੀਂ ਜੀ ਪਤਾ ਵੀ ਸਰਕਾਰ ਨੇ ਹਮਲਾ ਕਿਉਂ ਨਹੀਂ ਬੋਲਿਆ ਜਾਂ ਸਰਕਾਰ ਨੇ ਉਸ ਚੀਜ਼ ਦਾ ਮੂੰਹ ਤੋੜਵਾਂ ਜਵਾਬ ਕਿਉਂ ਨਹੀਂ ਦਿੱਤਾ। ਇਹ ਸਰਕਾਰਾਂ ਨੂੰ ਪਤਾ, ਸਰਕਾਰਾਂ ਦੇ ਪੈਰਾਮੀਟਰ 'ਚ ਇਹ ਗੱਲਾਂ ਹੁੰਦੀਆਂ। ਲੇਕਿਨ ਅਗਰ ਕੋਈ ਵੀ ਅਸੀਂ ਗਲਤੀ ਕਰਦੇ ਹਾਂ, ਸਰਕਾਰ ਗਲਤੀ ਕਰਦੀ ਹੈ, ਉਹਦਾ ਖਾਮਿਆਜਾ ਉਹ ਉੱਥੇ ਜਿਹੜੇ 2200 ਜਿੰਨੇ ਵੀ ਤੁਸੀਂ ਦੱਸਿਆ, ਜਿੰਨੇ ਵੀ ਬੰਦੇ ਬੈਠੇ ਜਿਨ੍ਹਾਂ ਨੇ ਵਾਪਸ ਆਉਣਾ, ਉਹਨਾਂ ਤੇ ਕਿਤੇ ਨਾ ਕਿਤੇ ਨੁਕਸਾਨ ਹੋ ਸਕਦਾ ਸੀ।
ਸ਼ਰਮਾ ਜੀ, ਮਾਲਵਿੰਦਰ ਦਾ ਮੈਸੇਜ ਆਇਆ ਤੁਹਾਡੇ ਲਈ ਸੰਗਰੂਰ ਤੋਂ, ਆਪਣੇ ਦਰਸ਼ਕ ਨੇ, ਮੈਂ ਫੋਨ ਚੱਕ ਨਹੀਂ ਸਕਿਆ, ਉਹਨਾਂ ਨੇ WhatsApp message ਕਰਤਾ ਮੈਨੂੰ ਕਿ ਸ਼ਰਮਾ ਜੀ ਨੂੰ ਇਹ ਗੱਲ ਪੁੱਛੋ ਵੀ ਜਿਹੜੀ ਮੀਟਿੰਗ ਹੋ ਰਹੀ ਹੈ, ਕੀ ਇਹਦਾ ਫਾਇਦਾ ਹੋਏਗਾ ਜਾਂ ਇੱਕ ਦਿਖਾਵਾ ਕੀਤਾ ਗਿਆ ਮੋਦੀ ਵੱਲੋਂ?
ਜਿਹੜੀ ਪ੍ਰਧਾਨ ਮੰਤਰੀ ਜੀ ਨਾਲ ਹੋਈ ਹੈ ਜੀ, ਇਹ ਤਾਂ ਸਿਰਫ ਇੱਕ ਦਿਖਾਵੇ ਦੀਆਂ ਗੱਲਾਂ ਹੈ ਜੀ।
ਹਾਂਜੀ ਹਾਂਜੀ।
ਇਹ ਤਾਂ ਸਿੱਧਾ ਹੀ ਸਿੱਧਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਇਸੀ ਗੱਲ ਕਰਕੇ ਹੋ ਰਿਹਾ ਵੀ ਇਹ ਘਟਨਾ ਵਾਪਰੀ ਕਦੋਂ ਕਦੋਂ ਹੈ ਜੀ। ਉਸ ਤੋਂ ਬਾਅਦ ਅੱਜ ਮੋਦੀ ਸਾਹਿਬ ਜੀ ਨੂੰ ਜਾਂ ਕੱਲ ਮੋਦੀ ਸਾਹਿਬ ਜੀ ਦੀ ਅੱਖ ਖੁੱਲੀ ਹੈ, ਦਿੱਲੀ ਦੀਆਂ ਚੋਣਾਂ ਤੋਂ ਵਿਹਲੇ ਹੋ ਕੇ, ਆਪਣੀ ਰਾਜਨੀਤੀ ਤੋਂ ਵਿਹਲੇ ਹੋ ਕੇ ਉਧਰ ਹੁਣ ਗੱਲ ਕਰਨ ਚਲੇ ਗਏ ਜੀ। ਫਾਰਮੈਲਿਟੀ ਉਹ ਕੀਤੀ ਜਾ ਰਹੀ ਹੈ। ਅਗਰ ਅਸਲੀਅਤ ਹੁੰਦੀ ਤਾਂ ਉਸੇ ਟਾਈਮ ਤੁਰੰਤ, ਜਾਂ ਜਿਵੇਂ ਤੁਸੀਂ ਕਿਹਾ ਵੀ ਇਹ ਕਈ ਮਹੀਨੇ ਪਹਿਲਾਂ ਪਤਾ ਸੀ, ਉਸ ਵਕਤ ਇਹ ਚੀਜ਼ ਨੂੰ ਗੌਰ ਕਰ ਲਿਆ ਜਾਂਦਾ।
ਹਾਂ,
ਠੀਕ ਹੈ, ਗੈਰ ਕਾਨੂੰਨੀ ਢੰਗ ਦੇ ਨਾਲ ਗਏ ਆ, ਦੋਵੇਂ ਸਰਕਾਰਾਂ ਆਪਸ ਦੇ ਵਿੱਚ ਬੈਠਦੀਆਂ, ਉਹਨਾਂ ਨੂੰ ਸਹੀ ਤਰੀਕੇ ਨਾਲ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਗੈਰ ਕਾਨੂੰਨੀ ਢੰਗ ਦੇ ਨਾਲ ਇੱਧਰੋਂ ਭੇਜਦੇ ਆ, ਉਹਨਾਂ ਤੇ ਕਾਰਵਾਈ ਕਰਕੇ ਕਿਤੇ ਨਾ ਕਿਤੇ ਸਹੀ ਸਲਾਮਤ ਲੋਕਾਂ ਨੂੰ ਘਰ ਦੇ ਵਿੱਚ ਲਿਆਉਣ ਦੇ ਵਿੱਚ ਸਹੀ ਸਭ ਕੁਝ ਸਹੀ ਰਹਿੰਦਾ, ਸਹੀ ਪਲਾਨਿੰਗ ਰਹਿੰਦੀ ਜੀ ਫਿਰ।
ਚਲੋ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਆਸ ਕਰਦਾ ਕਿ ਜਿਹੜੀ ਗੱਲ ਦਾ ਜਵਾਬ ਮਾਲਵਿੰਦਰ ਨੇ ਮੰਗਿਆ ਸੀ ਉਹ ਮਿਲ ਗਿਆ ਹੋਣਾ। ਮੈਨੂੰ ਫੋਨ ਆ ਜਾਏਗਾ ਥੋੜ੍ਹੀ ਦੇਰ ਤੱਕ, ਆਇਆ ਨਹੀਂ ਵਿੱਚ। ਤੇ ਤੁਹਾਡਾ ਫਿਲਹਾਲ ਲਈ ਸ਼ਰਮਾ ਜੀ ਬਹੁਤ ਬਹੁਤ ਧੰਨਵਾਦ ਜੀ।
ਹਾਂ ਬਿਲਕੁਲ ਬਿਲਕੁਲ। ਦੇਖੋ ਸੋਢੀ ਸਾਹਿਬ, ਇਹ ਤਾਂ ਸਿੱਧਾ ਦਿਖਦਾ ਵੀ ਇੱਕ ਫਾਰਮੈਲਿਟੀ ਹੈ ਜੀ, ਗਰਾਊਂਡ ਜ਼ੀਰੋ ਤੇ ਆ ਕੇ ਕੁਛ ਨਹੀਂ ਜੀ ਹੋਣਾ, ਗਰਾਊਂਡ ਜ਼ੀਰੋ ਤੇ ਆ ਕੇ ਲੋਕਾਂ ਨੂੰ ਭੁਗਤਣਾ ਪੈਣਾ।
ਜ਼ਰੂਰ
ਇਸ ਤਾਂ ਚੈਨਲ ਦੇ ਥਰੂ ਇਹੀ ਕਹਿੰਦੇ ਆ ਵੀ ਜਿਹੜੇ ਗੈਰ ਕਾਨੂੰਨੀ ਢੰਗ ਨਾਲ ਗਏ ਹੋਏ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਆਪਣਾ ਘਰ ਬਿਠਾਇਆ ਜਾਵੇ, ਇਸ ਦਾ ਕੋਈ ਨੁਕਸਾਨ ਨਾ ਹੋਵੇ।
ਜੀ। ਇੱਕ ਮਿੰਟ, ਇੱਕ ਮਿੰਟ, ਡਾਕਟਰ ਸਾਹਿਬ ਆ ਗਏ, ਸੁਣ ਲਓ ਕੀ ਕਹਿੰਦੇ ਨੇ।
ਜੀ ਜੀ ਜੀ।
ਹੈਲੋ, ਹਾਂਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ। ਹੈਲੋ, ਹਾਂਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਹੈਲੋ, ਹਾਂਜੀ ਹਾਂਜੀ। ਦੇਖੋ ਜੀ, ਜਿਹੜਾ ਮਤਲਬ ਡਿਪੋਰਟ, ਇਹ ਕੋਈ ਅੱਜ ਦਾ ਤਾਂ ਡਿਪੋਰਟ ਹੋਏ ਨਹੀਂ ਹਨ, ਇਹ ਤਾਂ 10-20 ਸਾਲਾਂ ਦੇ ਡਿਪੋਰਟ ਹੁੰਦੇ ਆਏ ਨੇ।
ਨਹੀਂ ਨਹੀਂ ਡਾਕਟਰ ਸਾਹਿਬ, ਇੱਕ ਅਹਿਮ ਸਵਾਲ ਕਰਾਂਗਾ। ਦੇਖੋ ਕਿ ਡਿਪੋਰਟ ਤਾਂ ਆਪਾਂ ਰੋਜ਼ ਗੱਲ ਕਰ ਰਹੇ ਹਾਂ, ਪਰ ਜਿਹੜੀ ਮੀਟਿੰਗ ਹੋਈ ਹੈ, ਜਿਹੜੇ ਇਹ ਦਿਖਾਵਾ ਹੈ ਜਾਂ ਇਸ ਦਾ ਕੋਈ ਅਸਰ ਦੇਖਣ ਨੂੰ ਮਿਲੇਗਾ?
ਦੇਖੋ ਜੀ, ਜੇ ਤਾਂ ਮਤਲਬ ਸਾਡੇ ਇੱਥੇ ਮੀਟਿੰਗ ਹੋਈ ਹੈ ਫਿਰ ਤਾਂ ਉਹਦਾ ਰਿਜ਼ਲਟ ਮਿਲੂਗਾ, ਨਹੀਂ ਤਾਂ ਇਹ ਗੋਂਗਲੂਆਂ ਤੋਂ ਮਿੱਟੀ ਝਾੜਨਾ। ਉੱਥੇ ਜਾ ਕੇ ਕਹਿਣ ਲੱਗੇ ਵੀ ਇਹ ਤਾਂ ਗਰੀਬ ਨੇ ਜੀ, ਇਹ ਤਾਂ ਜੇ ਹੈ ਉਹ ਹੈ, ਚਾਹੇ ਕੋਈ ਹੈ ਬੰਦਾ ਹਿੰਦੁਸਤਾਨੀ, ਆਪਾਂ ਅਮੀਰ ਗਰੀਬ ਦਾ ਮਸਲਾ ਉੱਥੇ ਥੋੜੀ ਉਠਾਉਣਾ।
ਜੀ ਜੀ
ਆਪਾਂ ਮਸਲਾ ਹਿੰਦੁਸਤਾਨੀ ਦਾ ਉਠਾਉਣਾ ਉੱਥੇ ਵੀ ਬੰਦਾ ਹਿੰਦੁਸਤਾਨੀ ਹੈ। ਜੇ ਹਿੰਦੁਸਤਾਨੀ ਬੰਦਾ ਇੱਥੇ ਆ ਗਿਆ, ਤੁਹਾਨੂੰ ਨਹੀਂ ਉਹ ਕੋਈ ਉਹ ਹੈ ਤਾਂ ਸਾਨੂੰ ਦੱਸੋ, ਅਸੀਂ ਆਪਦਾ ਲੈ ਕੇ ਜਾਵਾਂਗੇ, ਕਾਇਦੇ ਕਾਨੂੰਨ ਮੁਤਾਬਕ ਜਿਹੜਾ ਜਿਹਾ ਕੋਈ ਸਾਥੋਂ ਹੋਊ ਅਸੀਂ ਕਰਾਂਗੇ। ਮਤਲਬ ਇਹ ਕੀ ਗੱਲ ਵੀ ਉਹ ਬੇੜੀਆਂ ਲਾਵੇ, ਹੱਥ ਕੜੀਆਂ ਲਾਵੇ ਜਾਂ ਖਾਣ ਨੂੰ ਨਾ ਦੇਵੇ, ਜੋ ਮਨੁੱਖੀ ਅਧਿਕਾਰ ਕਮਿਸ਼ਨ ਹੈ ਉਹਦਾ ਉਲੰਘਣ ਕਰੇ, ਇਹ ਤਾਂ ਮਤਲਬ ਉਹਦੇ ਵਾਸਤੇ ਬਹੁਤ ਧੱਕਾ ਹੈ। ਜਦੋਂ ਕਿ ਇੱਕ ਛੋਟਾ ਜਿਹਾ ਦੇਸ਼ ਹੈ ਕੋਲੰਬੀਆ, ਕੋਲੰਬੀਆ ਦੇ ਕਹਿੰਦੇ, ਕੋਲੰਬੀਆ ਦੇ ਕੋਲੇ ਜਦੋਂ ਇਨਫੋਰਮੇਸ਼ਨ ਗਈ ਵੀ ਤੁਹਾਡਾ ਜਹਾਜ਼ ਆ ਰਿਹਾ, ਉਹ ਕਹਿੰਦੇ ਵੀ ਅਸੀਂ ਜਹਾਜ਼ ਨਹੀਂ ਅਸੀਂ ਇੱਥੇ ਉਤਰਨ ਦਿੰਦੇ, ਅਸੀਂ ਆਪਦੇ ਬੰਦਿਆਂ ਨੂੰ ਆਪ ਲੈਵਾਂਗੇ ਬਾਈ ਇੱਜ਼ਤ। ਮੈਂ ਤਾਂ ਉਹ ਬੰਦੇ ਆਪਦਾ ਜਾ ਕੇ ਉੱਥੋਂ ਜਹਾਜ਼ਾਂ ਦੇ ਵਿੱਚ ਦੋਸਤ ਦੇ ਵਿੱਚ ਆਪਦੇ ਬੰਦੇ ਲੈ ਕੇ ਆਏ ਨੇ। ਆਪਣੇ ਵਾਲਿਆਂ ਦਾ ਦੇਖ ਲਓ ਕੀ ਹਾਲ ਹੋਇਆ।
ਜੀ ਡਾਕਟਰ ਸਾਹਿਬ, ਤੁਹਾਡਾ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ ਜੀ।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਡਾਕਟਰ ਸਾਹਿਬ ਮਾਨਸਾ ਤੋਂ ਤੇ ਨਾਲ ਸਾਡੇ ਸੀਗੇ ਸੰਜੀਵ ਸ਼ਰਮਾ ਜੀ, ਗੱਲਬਾਤ ਕਰ ਰਹੇ ਸੀ ਜੋ ਲਾਈਵ ਦੇ ਵਿੱਚ ਮੇਰੇ ਨਾਲ। ਤੇ ਸਾਡਾ ਜਿਹੜਾ ਅੱਜ ਦਾ ਮੁੱਦਾ ਸੀ ਕਿ ਨਵਾਂ ਇੱਕ ਸੰਦੇਸ਼ ਆਇਆ ਪੀਐੱਮ ਮੋਦੀ ਜੀ ਦਾ, ਜੋ ਕਿ ਵਿਦੇਸ਼ ਯਾਤਰਾ ਤੇ ਨੇ। ਹਾਲਾਂਕਿ ਬਹੁਤ ਵੱਡੇ ਵੱਡੇ ਦਾਅਵੇ ਤਾਂ ਕਰ ਦਿੱਤੇ ਗਏ ਨੇ ਕਿ ਹੁਣ ਅਸੀਂ ਮਨੁੱਖੀ ਤਸਕਰੀ ਰੋਕਾਂਗੇ, ਪਰ ਟਰੰਪ ਤੋਂ ਮੰਗੀ ਗਈ ਹੈ ਮਦਦ। ਤੇ ਵੀ ਸਵਾਲ ਇਹ ਵੀ ਉੱਠਿਆ ਕਿ ਜੇਕਰ ਜੋ ਸਾਡੇ ਨਾਲ ਅੰਮ੍ਰਿਤਸਰ ਵਿੱਚ ਹੋਇਆ, ਜਿਹੜੇ ਸਾਡੇ ਨੌਜਵਾਨਾਂ ਨੂੰ ਹੱਥਾਂ ਵਿੱਚ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ ਪਾ ਕੇ ਲਿਆਂਦਾ ਗਿਆ ਤੇ ਉਹ ਤਸ਼ੱਦਦ ਕੀਤਾ ਗਿਆ ਅਮਰੀਕਾ ਸਰਕਾਰ ਵੱਲੋਂ, ਜੇਕਰ ਇਹ ਕਿਸੇ ਰਸ਼ੀਆ ਵਰਗੀ ਕੰਟਰੀ ਨਾਲ ਹੁੰਦਾ ਜਾਂ ਕਿਸੇ ਹੋਰ ਵੱਡੀ ਕੰਟਰੀ, ਜਰਮਨ ਨਾਲ ਗੱਲ ਕਰ ਲਈਏ, ਫਰਾਂਸ ਨਾਲ, ਤਾਂ ਉਹ ਦਿੰਦਾ ਮੂੰਹ ਤੋੜਵਾਂ ਜਵਾਬ, ਜੋ ਕਿ ਭਾਰਤ ਨੇ ਨਹੀਂ ਦਿੱਤਾ। ਤੇ ਮੋਦੀ ਸਾਹਿਬ ਦੇ ਵੱਲੋਂ ਹੁਣ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਕਿਉਂਕਿ ਮੋਦੀ ਸਾਹਿਬ ਬਿਜ਼ੀ ਸੀਗੇ ਉਹਦੇ ਚੋਣਾਂ 'ਚ, ਦਿੱਲੀ ਸਰਕਾਰ ਬਣਾਉਣ ਦੇ ਵਿੱਚ। ਹੁਣ ਦੇਖਣਾ ਇਹ ਹੈ ਕਿ ਜਿਹੜੇ ਸਾਡੇ 2033 ਨੌਜਵਾਨ ਲੜਕੇ ਲੜਕੀਆਂ ਉੱਥੇ ਫਸੇ ਹੋਏ ਨੇ, ਕੀ ਸਰਕਾਰ ਉਹਨਾਂ ਨੂੰ ਵਧੀਆ ਤਰੀਕੇ ਨਾਲ ਲੈ ਕੇ ਆਏਗੀ ਜਾਂ ਉਹਨਾਂ ਨਾਲ ਵੀ ਹੋਏਗਾ ਦੁਬਾਰਾ ਡਿਪੋਰਟ ਵਾਲਾ ਉਹੀ ਧੱਕਾ? ਦੋਸਤੋ, ਇਹ ਆਉਣ ਵਾਲਾ ਸਮਾਂ ਦੱਸੇਗਾ। ਜੋ ਵੀ ਹੋਏਗਾ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ ਤੁਹਾਨੂੰ aone punjabi tv ਤੇ। ਤੇ ਦੋਸਤੋ, ਮੈਨੂੰ ਦਿਓ ਇਜਾਜ਼ਤ।